ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਤੇਰਾਂ ਨੌ ਪੱਚੀ ਤੇ ਤੁਹਾਨੂੰ ਹਾਲਾਤ ਦਿਖਾਉਣੇ ਆ ਸਾਡੇ ਇਧਰ ਖੇਤਾਂ ਦੇ। ਸਾਡਾ ਪਿੰਡ ਹੈਗਾ ਮਹਿਤਾ, ਜ਼ਿਲ੍ਹਾ ਬਰਨਾਲਾ ਸਾਡਾ। ਤੇ ਬਾਈ ਸਾਡੇ ਨਾ ਚਾਰ ਪੰਜ ਦਿਨ ਮੀਂਹ ਪਿਆ ਲਗਾਤਾਰ ਤੇ ਸਾਡੇ ਰੂੜੇ ਕਹਿੰਦਾ ਹਜ਼ਾਰ ਏਕੜ ਦਾ ਪਾਣੀ ਸਾਡੇ ਆ ਗਿਆ, ਤੀਹ ਪੈਂਤੀ ਕਿੱਲਿਆਂ 'ਚ ਪਾਣੀ ਖੜਿਆ। ਇੱਧਰ ਨੂੰ ਦੇਖ ਲਓ, ਜਿੱਥੇ ਤੱਕ ਨਿਗਾਹ ਜਾਂਦੀ ਆ ਸਾਰੇ ਬਰਬਾਦੀ ਬਰਬਾਦੀ ਆ। ਸਾਡੇ ਇਹ ਮੰਨ ਲਓ ਸਾਰੇ ਛੋਟੇ ਵਰਗ ਦੇ ਜ਼ਿਮੀਂਦਾਰ ਆ ਬਾਈ, ਕਿਸੇ ਕੋਲੇ ਦੋ ਕਿੱਲੇ ਆ, ਕਿਸੇ ਕੋਲੇ ਤਿੰਨ ਕਿੱਲੇ ਆ, ਕਿਸੇ ਕੋਲੇ ਡੇਢ ਕਿੱਲੇ ਵਾਲੇ ਵੀ ਹੈਗੇ ਆ ਇਹ 'ਚ। ਤੇ ਹੁਣ ਇਹਨਾਂ ਨੂੰ ਬਾਈ ਇਹਨਾਂ ਕੋਲੇ ਹੁਣ ਕੋਈ ਆਸਰਾ ਨਹੀਂ, ਇਹਨਾਂ ਨੂੰ ਆਪਣੇ ਦੀ ਆਸ ਆ। ਸਰਕਾਰ ਤੋਂ ਵੀ ਮੰਗ ਕਰਦੇ ਹਾਂ ਅਸੀਂ ਬਾਈ, ਸਾਨੂੰ ਵੱਧੋ ਵੱਧ ਕੋਈ ਸਾਨੂੰ ਜਿਹੋ ਜਿਹਾ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜਿਹੋ ਜਿਹਾ ਕੋਈ ਸਾਡਾ ਹੀਲਾ ਕੀਤਾ ਜਾਵੇ। ਇਹ ਕਿਹੜੀ ਸਾਡੇ ਪਾਣੀ ਦੀ ਨਿਕਾਸੀ ਆ ਉਹਦਾ ਵੀ ਹੱਲ ਕੀਤਾ ਜਾਵੇ। ਕੱਲਾ ਮੁਆਵਜ਼ਾ ਵੀ ਨਹੀਂ, ਗਾਹਾਂ ਨੂੰ ਵੀ ਇਹ ਹੋ ਗਿਆ ਫੇਰ ਕੀ ਕਰਾਂਗੇ, ਫੇਰ ਹੱਥ ਅੱਡੀ ਜਾਵਾਂਗੇ ਮੁਆਵਜ਼ਿਆਂ ਨੂੰ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਬਾਈ, ਆਹ ਬਾਈ ਕੋਲੇ ਦੋ ਦੋ ਢਾਈ ਕਿੱਲੇ ਵਾਹਣ ਦੇ ਜਮਾ ਖਤਮ ਹੋ ਗਿਆ, ਇਹਨਾਂ ਕੋਲੇ ਹੋਰ ਇੱਕ ਇੱਕ ਏਕੜ ਵਾਹਣ ਪਾਸੇ ਨਹੀਂ ਹੈਗਾ ਬਾਈ। ਹੁਣ ਇਹ ਐਂ ਤਾਂ ਐਂ ਮੰਨ ਲਓ ਅੱਜ ਦੀ ਘੜੀ ਚੱਲ ਰੱਬ ਕਰਾਵੇ ਨਾ, ਹੱਥ ਅੱਡਣੇ ਬਹੁਤ ਔਖੇ ਕਿਸੇ ਮੂਹਰੇ। ਤੇ ਤੁਸੀਂ ਆਪ ਦੇਖ ਲਓ ਵੀ ਆਹ ਕੀ ਹਾਲਾਤ ਆ ਸਾਡੇ ਬਾਈ, ਚਾਲੀ ਕਿੱਲੇ ਵਾਹਣ ਦੇ ਆ ਸਾਡੇ, ਐਂ ਮੰਨ ਲਓ ਵੀ ਤਿੰਨ ਤਿੰਨ ਚਾਰ ਚਾਰ ਕਿੱਲਿਆਂ ਵਾਲੇ ਜ਼ਿਮੀਂਦਾਰ ਆ ਸਾਰੇ। ਤੇ ਬਾਕੀ ਹੁਣ ਆਪਾਂ ਦੱਸ ਵੀ ਦਿੰਦੇ ਹਾਂ, ਬਾਈਆਂ ਨਾਲ ਗੱਲ ਕਰਦੇ ਹਾਂ, ਪੁੱਛ ਲੈਂਦੇ ਹਾਂ। ਆਪਣੇ ਕਿੰਨੇ ਕਿੰਨਾ ਵਾਹਣ ਸੀਗਾ ਜੀ ਇਹ ਚ?
ਹਾਂ ਸੌਰੀ, ਥੋੜਾ
ਆਪਣੇ ਨੌ ਕਿੱਲੇ ਜੀ, ਆਪਣੇ ਨੌ ਕਿੱਲੇ, ਆਪਣੇ ਨੌ ਕਿੱਲੇ ਹੀ ਆ ਜਿਹੜੇ ਹੁਣ ਅੱਜ ਦੀ ਟਾਈਮ ਜਮਾ ਖਤਮ ਆ। ਆਪਣਾ ਕਿੰਨਾ ਸੀ?
ਸਾਢੇ ਤਿੰਨ ਕਿੱਲੇ ਜੀ,
ਸਾਢੇ ਤਿੰਨ ਕਿੱਲੇ ਆ ਬਾਈ ਦੇ ਜਿਹੜੇ ਬਾਈ ਜਮਾ ਐ ਫੂਸ ਬਣ ਗਏ ਆ ਜਮਾ। ਤੇ ਆਹ ਬਾਈਆਂ ਦਾ ਵਾਹਣ ਵੀ ਇਹਨਾਂ ਦਾ ਵੀ ਆ।
ਵਿੱਚ ਬਾਈ ਦਾ ਬੋਰ ਵੀ ਆ, ਬੋਰ ਦੇ ਵਿੱਚ ਪਾਣੀ ਪੈ ਗਿਆ ਜੀ। ਇਹਦੀ ਬਾਈ ਦੀ ਉਹ ਮੋਟਰ ਆ ਜੀ।
ਤੇ ਇੱਕ ਆਇਆ ਬਾਈ, ਇਹ ਬਾਈ ਨੇ ਨਾ ਲੋਕਾਂ ਇਨਸਾਨੀਅਤ ਖਾਤਰ ਆਪਣੇ ਸਾਰੇ ਖੇਤਾਂ ਦਾ ਪਾਣੀ ਇੱਧਰ ਨੂੰ ਕਰ, ਉਹ ਜਾਂ ਆਪਦੇ ਬੋਰ ਚ ਪਵਾਇਆ ਸੀ ਇਹ ਬਾਈ ਨੇ ਪਾਣੀ ਵੀ ਚੱਲ ਜੇ ਪਾਣੀ ਥੱਲੇ ਲੈ ਜੇ, ਪੰਜ ਦਿਨ ਪਾਣੀ ਚੱਲੀ ਗਿਆ।
ਪੰਜ ਦਿਨ ਚੱਲੀ ਗਏ।
ਤੇ ਬਾਈ ਹੁਣ ਇਹਦਾ ਐ ਮੰਨ ਲਓ ਪਰਸੋਂ ਬੋਰ ਚਲਾ ਕੇ ਦੇਖਿਆ ਤਾਂ ਬੋਰ ਵੀ ਥੱਲੇ ਬਹਿ ਗਿਆ, ਐ ਨਹੀਂ ਪਤਾ ਹੁਣ ਚੱਲੂ ਕਿ ਨਾ ਚੱਲੂ, ਹਜੇ ਲਾਈਟ ਆਈ ਨਹੀਂ ਸਾਡੇ ਇੱਧਰ। ਤੇ ਬਾਈ ਬਣ ਕੇ ਹੁਣ ਸਾਰਿਆਂ ਤੋਂ ਆਸ ਆ ਯਾਰ, ਬੇਨਤੀ ਆ ਸਾਰਿਆਂ ਨੂੰ ਵੀ ਥੋੜੇ ਥੋੜੇ ਨਾਲ ਜਾਣਾ ਤੁਹਾਡਾ ਜਾਣਾ ਕੱਖ ਨਹੀਂ, ਇਹ ਵਿਚਾਰੇ ਇੰਨੇ ਨਾਲ ਜਿਉਂਦੇ ਰਹਿ ਜਾਣਗੇ। ਤੇ ਬਾਈ ਹੁਣ ਸਾਰੇ ਮਾਝੇ ਵੱਲ ਭੱਜੀ ਜਾਂਦੇ ਆ, ਉਹ ਹੁਣ ਇੱਕ ਮਤਲਬ ਸੋਸ਼ਲ ਮੀਡੀਆ ਤੇ ਆ ਗਿਆ, ਉਧਰ ਨੂੰ ਸਾਰੇ ਜਾਈ ਜਾਂਦੇ, ਉਧਰ ਕਾਹੇ ਦੀ ਲੋੜ ਨਹੀਂ ਬਾਈ, ਉਹ ਆਪ ਕਹੀ ਜਾਂਦੇ ਆ। ਅਸੀਂ ਖੁਦ ਸਮਾਨ ਲੈ ਕੇ ਸਾਡੇ ਪਿੰਡੋਂ ਗਏ ਆ ਬਾਈ, ਨਾਲੇ ਸਾਡੇ ਆਪਦੇ ਖੇਤ ਉਜਾੜਾ ਹੋਇਆ ਵਿਆ, ਅਸੀਂ ਤਾਂ ਵੀ ਉਧਰ ਗਏ ਆ, ਪਰ ਉਹਨਾਂ ਨੂੰ ਕਾਹੇ ਚੀਜ਼ ਦੀ ਲੋੜ ਨਹੀਂ ਬਾਈ, ਹੁਣ ਠੁੱਡਾ ਮਾਰਦੇ ਸਾਰੇ ਕਾਹੇ ਨੂੰ। ਤੇ ਸਾਰੇ ਮੇਰੇ ਵੀਰ ਭਾਈਆਂ ਨੂੰ ਬੇਨਤੀ ਆ, ਐਨ ਆਰ ਆਈ ਭਾਈਆਂ ਨੂੰ ਵੀ ਵੱਧ ਤੋਂ ਵੱਧ ਬਾਈ ਸਾਡੀ ਸੁਣੀ ਜਾਵੇ, ਸਾਡੀ ਸਹਾਇਤਾ ਕਰੀ ਜਾਵੇ। ਤੇ ਸਰਕਾਰ ਨੂੰ ਵੀ ਮੰਗ ਆ ਵੀ ਭਾਈ ਸਾਡਾ ਇੱਥੇ ਦੇਖ ਕੇ ਕੋਈ ਜ਼ੀਰੋ ਲੈਵਲ ਤੇ ਆ ਕੇ ਜਾਵਾਂ ਗਰਾਊਂਡ ਤੇ, ਅਸੀਂ ਕੋਈ ਗੂਗਲ ਪੇ ਨੰਬਰ ਨਹੀਂ ਪਾਉਂਦੇ, ਕੋਈ ਸਕੈਨਰ ਨਹੀਂ ਪਾਉਂਦੇ, ਸਾਨੂੰ ਪੈਸੇ ਪਾਓ ਬਾਈ। ਇੱਥੇ ਆਓ, ਆ ਕੇ ਮੌਕੇ ਤੇ ਹਾਲਾਤ ਦੇਖੋ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰ ਦਿਓ, ਜਿੰਨਾ ਜਿੰਨਾ ਜੋਗਰਾ ਵਿਚਾਰਿਆਂ ਸਾਰਿਆਂ ਨੂੰ ਇਹਨਾਂ ਨੂੰ ਜਿਉਂਦੇ ਰੱਖ ਦਿਓ। ਤੇ ਜਿਹੋ ਜਿਹਾ ਵੀ ਕੋਈ ਸਹਾਇਤਾ ਹੁੰਦੀ ਹੈ ਬਾਈ, ਇਹਨੇ ਸਾਰੇ ਸਹਾਇਤਾ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਬਾਈ ਆਹ ਦੇਖ ਲਓ ਹਾਲ ਆਪਣਾ, ਆਹ ਕੀ ਹਾਲ ਹੋ ਗਿਆ ਦੇਖ ਲਓ ਸਾਰੀ ਪੈਲੀ ਦਾ। ਆਹ ਦੇਖ ਲਓ, ਆਹ ਹੁਣ ਦਸ ਕਿੱਲੇ ਤਾਂ ਆਪਣੇ ਸੀਗੇ ਇਹ ਚ, ਤੇ ਇਹ ਚਾਲੀ ਪੰਜਾਹ ਕਿੱਲੇ ਆ ਜਿਹਚੋਂ ਐ ਮੰਨ ਲਓ ਦੋ ਤਿੰਨ ਤਿੰਨ ਕਿੱਲੇ ਵਾਲੇ ਜ਼ਿਮੀਂਦਾਰ ਨੇ ਵਿਚਾਰੇ, ਜਿਨ੍ਹਾਂ ਕੋਲੇ ਕੋਈ ਹੋਰ ਬਹਾਣੀ ਹੈ ਨਹੀਂ, ਕੋਈ ਆਸਰਾ ਹੈ ਨਹੀਂ, ਉਹਨਾਂ ਕੋਲੇ ਦੋ ਢਾਈ ਢਾਈ ਕਿੱਲੇ ਸੀਗੇ ਇੱਧਰ ਨੂੰ, ਉਹ ਵਾਹਣ ਵਾਲੇ ਸਾਡੇ ਗੁਆਂਢੀ ਆ ਉਹ ਸਾਰੇ। ਤੇ ਐ ਮੰਨ ਲਓ ਵੀ ਇੱਥੇ ਬਾਈ ਘੱਟੋ ਘੱਟ ਪੰਜਾਹ ਕਿੱਲਿਆਂ ਨੁਕਸਾਨ ਹੋਇਆਗਾ। ਤੇ ਪੰਜਾਹ ਕਿੱਲਿਆਂ 'ਚ ਐ ਮੰਨ ਲਓ ਵੀ ਇੱਕ ਬੂਝਾ ਨਹੀਂ ਬਚਿਆ ਕਿਤੇ ਵੀ, ਸਾਰੇ ਆਹ ਹਾਲ ਆ ਦੇਖ ਲਓ।
ਤੇ ਹੁਣ ਕੀ ਕਰੂ ਬੰਦਾ, ਕਿੱਧਰ ਨੂੰ ਜਾਊ ਜੱਟ? ਹੁਣ ਤੁਸੀਂ ਆਪ ਹੀ ਦੇਖ ਲਓ। ਮਾਝੇ ਵਾਲ ਤਾਂ ਬਹੁਤ ਭੱਜੇ ਜਾਂਦੇ, ਉਧਰ ਨੁਕਸਾਨ ਆ, ਜੇ ਆ ਉਹ ਆ ਨੁਕਸਾਨ ਬਾਈ ਇੱਧਰ ਵੀ ਓਨਾ ਹੀ ਆ, ਪਰ ਆਏ ਆ ਜੋ ਸੋਸ਼ਲ ਮੀਡੀਆ ਚੱਲ ਪਿਆ, ਲੋਕਾਂ ਦੀ ਨਿਗਾਹ 'ਚ ਆ ਗਿਆ, ਆਹ ਕਿਸੇ ਦੀ ਨਿਗਾਹ 'ਚ ਨਹੀਂ ਹੈਗਾ ਬਾਈ। ਬਹੁਤ ਨੂੰ ਫੋਨ ਲਾਇਆ ਸੀ ਜਿਹੜੇ ਯੂਟਿਊਬਰ ਨੇ ਜਾਂ ਆਹ ਇੰਸਟਾ ਦੇ ਵਿੱਚ ਵੀ ਬਾਈ ਸਾਡੀ ਵੀਡੀਓ ਪਾ ਦਿਓ ਯਾਰ, ਵਿੱਚ ਸਾਡੇ ਨਾਲ ਬਹੁਤ ਗਰੀਬ ਜੱਟ ਮਾਰੇ ਗਏ, ਪਰ ਬਾਈ ਕੋਈ ਨਹੀਂ ਸੁਣਦਾ ਯਾਰ। ਵਿੱਚ ਦੋ ਤਿੰਨ ਬਾਈ ਆ ਜਿਨ੍ਹਾਂ ਨੇ ਕਿਹਾ ਵੀ ਸਾਨੂੰ ਵੀਡੀਓ ਭੇਜ ਦਿਓ, ਅਸੀਂ ਪਾ ਦਾਂਗੇ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਬਾਈ ਬਣ ਕੇ, ਜੇ ਕੋਈ ਬਾਂਹ ਫੜਦਾ ਇਹਨਾਂ ਦੀ ਬਾਂਹ ਫੜ ਲਓ, ਨਹੀਂ ਇਹ ਜਮਾਂ ਮਰ ਜਾਣਗੇ ਯਾਰ। ਕੋਈ ਇਹਨਾਂ ਦਾ ਕੋਈ ਹੱਲ ਨਹੀਂ ਹੋਰ। ਜਿੰਨਾਂ ਕੋਲ ਦੋ ਦੋ ਢਾਈ ਢਾਈ ਕਿੱਲੇ ਸੀਗੇ ਬਾਈ, ਇਹਨਾਂ ਕੋਲ ਇਦੂ ਇਦੂ ਬਾਅਦ ਚ ਅੱਧਾ ਕਿੱਲਾ ਵੀ ਨਹੀਂ ਰਿਹਾ, ਸਾਰੇ ਸਾਰੇ ਖਤਮ ਆ ਇਹਨਾਂ ਦੇ ਬਾਈ। ਜੇ ਕੋਈ ਮੇਰਾ ਵੀਰ ਭਾਈ ਇਹਨਾਂ ਦੀ ਬਾਂਹ ਫੜਦਾ ਫੜ ਸਕਦਾ। ਅੱਜ ਦੇ ਟਾਈਮ ਬਾਈ ਸਾਨੂੰ ਇਹਨਾਂ ਨੂੰ ਸਾਰਿਆਂ ਨੂੰ ਤੁਹਾਡੀ ਲੋੜ ਆ ਯਾਰ, ਕਿਉਂਕਿ ਇਦੂ ਬਾਅਦ 'ਚ ਕੋਈ ਹੱਲ ਨਹੀਂ, ਕੋਈ ਆਸਰਾ ਨਹੀਂ, ਸਾਰਾ ਕੁਝ ਖਤਮ ਆ ਬਾਈ ਸਾਡਾ। ਆਹ ਨਿਗਾਹ ਮਾਰ ਲਓ ਬਾਈ, ਇਹ ਪੰਜਾਹ ਕਿੱਲਿਆਂ ਦੇ ਲਵੇ ਲਾਉਣੇ ਬਹਾਨਾ ਸਾਰਾ। ਹਜੇ ਵੀ ਐ ਮੰਨ ਲਓ ਬਾਈ ਗੋਡੇ ਗੋਡੇ ਪਾਣੀ ਖੜਾ ਇੱਥੇ, ਇੰਨਾ ਇੰਨਾ ਪਾਣੀ ਸੀਗਾ। ਤੁਹਾਨੂੰ ਮੈਂ ਵੀਡੀਓ ਵਿੱਚ ਜੋੜ ਦੂੰ, ਜਿੱਦੇ ਪਾਣੀ ਆਇਆ ਉਹਦੇ ਇੰਨਾ ਇੰਨਾ ਪਾਣੀ ਸੀ ਇੱਥੇ, ਹਜੇ ਵੀ ਇੰਨਾ ਇੰਨਾ ਪਾਣੀ ਖੜਾ ਆ। ਜਮਾ ਸਾਰਾ ਕੁਝ ਖਤਮ ਕਰਤਾ ਪਾਣੀ ਨੇ, ਇੱਕ ਬੂਝਾ ਨਹੀਂ ਰਿਹਾ ਪੰਜਾਹ ਕਿੱਲਿਆਂ 'ਚ। ਪੱਟ ਕੇ ਦਿਖਾ ਦਈਏ ਵੀ ਹਾਰਾਗਾ। ਆਹ ਨਿਗਾਹ ਮਾਰ ਲਓ, ਸਾਰੇ ਬਾਈ ਪਾਣੀ ਪਾਣੀ ਆ। ਆਹ ਦੇਖ ਲਓ, ਆਹ ਸਾਰੇ ਇਹ ਪੰਜਾਹ ਕਿੱਲਿਆਂ ਦੀ ਬਰਬਾਦੀ ਹੋਈ ਆ ਬਾਈ। ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਸ਼ਹਿਰ ਸਾਨੂੰ ਤਪਾ ਪੈਂਦਾ, ਤਹਿਸੀਲ ਤਪਾ। ਤੇ ਵੀਰਾਂ ਆਪਣੇ ਜੇ ਕਿਸੇ ਕੋਲ ਹੈਗਾ ਕੋਈ ਬਾਂਹ ਫੜ ਲਓ ਇਹਨਾਂ ਦੀ ਯਾਰ, ਬਹੁਤ ਲੋੜ ਆ ਇਹਨਾਂ ਨੂੰ ਤੁਹਾਡੀ ਭਰਾ ਬਣ ਕੇ। ਧੰਨਵਾਦ ਜੀ। ਬਾਈ ਆਹ ਦੇਖ ਲਓ ਹਾਲ ਆਪਣਾ, ਆਹ ਕੀ ਹਾਲ ਹੋ ਗਿਆ ਦੇਖ ਲਓ ਸਾਰੀ ਪੈਲੀ ਦਾ। ਆਹ ਦੇਖ ਲਓ, ਆਹ ਹੁਣ ਦਸ ਕਿੱਲੇ ਤਾਂ ਆਪਣੇ ਸੀਗੇ ਇਹ ਚ, ਤੇ ਇਹ ਚਾਲੀ ਪੰਜਾਹ ਕਿੱਲੇ ਆ ਜਿਹਚੋਂ ਐ ਮੰਨ ਲਓ ਦੋ ਤਿੰਨ ਤਿੰਨ ਕਿੱਲੇ ਵਾਲੇ ਜ਼ਿਮੀਦਾਰ ਨੇ ਵਿਚਾਰੇ, ਜਿਨ੍ਹਾਂ ਕੋਲੇ ਕੋਈ ਹੋਰ ਬਹਾਣੀ ਹੈ ਨਹੀਂ, ਕੋਈ ਆਸਰਾ ਹੈ ਨਹੀਂ, ਉਹਨਾਂ ਕੋਲੇ ਦੋ ਢਾਈ ਢਾਈ ਕਿੱਲੇ ਸੀਗੇ ਇੱਧਰ ਨੂੰ, ਉਹ ਬਹਾਣਾ ਸਾਡੇ ਗਵਾਂਢੀ ਆ ਉਹ ਸਾਰੇ। ਤੇ ਐ ਮੰਨ ਲਓ ਵੀ ਇੱਥੇ ਬਾਈ ਘੱਟੋ ਘੱਟ ਪੰਜਾਹ ਕਿੱਲਿਆਂ ਨੁਕਸਾਨ ਹੋਇਆਗਾ, ਤੇ ਪੰਜਾਹ ਕਿੱਲਿਆਂ 'ਚ ਐ ਮੰਨ ਲਓ ਵੀ ਇੱਕ ਬੂਝਾ ਨਹੀਂ ਬਚਿਆ ਕਿਤੇ ਵੀ, ਸਾਰੇ ਆਹ ਹਾਲ ਆ ਦੇਖ ਲਓ। ਤੇ ਹੁਣ ਕੀ ਕਰੂ ਬੰਦਾ, ਕਿੱਧਰ ਨੂੰ ਜਾਊ ਜੱਟ? ਹੁਣ ਤੁਸੀਂ ਆਪ ਹੀ ਦੇਖ ਲਓ। ਮਾਝੇ ਵਾਲ ਤਾਂ ਬਹੁਤ ਭੱਜੇ ਜਾਂਦੇ, ਉਧਰ ਨੁਕਸਾਨ ਆ, ਜੇ ਆ ਉਹ ਆ ਨੁਕਸਾਨ ਬਾਈ ਇੱਧਰ ਵੀ ਓਨਾ ਹੀ ਆ, ਪਰ ਆਏ ਆ ਜੋ ਸੋਸ਼ਲ ਮੀਡੀਆ ਚੱਲ ਪਿਆ, ਲੋਕਾਂ ਦੀ ਨਿਗਾਹ 'ਚ ਆ ਗਿਆ, ਆਹ ਕਿਸੇ ਦੀ ਨਿਗਾਹ 'ਚ ਨਹੀਂ ਹੈਗਾ ਬਾਈ। ਬਹੁਤ ਨੂੰ ਫੋਨ ਲਾਇਆ ਸੀ ਜਿਹੜੇ ਯੂਟਿਊਬਰ ਨੇ ਜਾਂ ਆਹ ਇੰਸਟਾ ਦੇ ਵਿੱਚ ਵੀ ਬਾਈ ਸਾਡੀ ਵੀਡੀਓ ਪਾ ਦਿਓ ਯਾਰ, ਵਿੱਚ ਸਾਡੇ ਨਾਲ ਬਹੁਤ ਗਰੀਬ ਜੱਟ ਮਾਰੇ ਗਏ, ਪਰ ਬਾਈ ਕੋਈ ਨਹੀਂ ਸੁਣਦਾ ਯਾਰ। ਵਿੱਚ ਦੋ ਤਿੰਨ ਬਾਈ ਆ ਜਿਨ੍ਹਾਂ ਨੇ ਕਿਹਾ ਵੀ ਸਾਨੂੰ ਵੀਡੀਓ ਭੇਜ ਦਿਓ, ਅਸੀਂ ਪਾ ਦਾਂਗੇ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਬਾਈ ਬਣ ਕੇ, ਜੇ ਕੋਈ ਬਾਂਹ ਫੜਦਾ ਇਹਨਾਂ ਦੀ ਬਾਂਹ ਫੜ ਲਓ, ਨਹੀਂ ਇਹ ਜਮਾਂ ਮਰ ਜਾਣਗੇ ਯਾਰ। ਕੋਈ ਇਹਨਾਂ ਦਾ ਕੋਈ ਹੱਲ ਨਹੀਂ ਹੋਰ। ਜਿੰਨਾਂ ਕੋਲ ਦੋ ਦੋ ਢਾਈ ਢਾਈ ਕਿੱਲੇ ਸੀਗੇ ਬਾਈ, ਇਹਨਾਂ ਕੋਲ ਇਦੂ ਇਦੂ ਬਾਅਦ ਚ ਅੱਧਾ ਕਿੱਲਾ ਵੀ ਨਹੀਂ ਰਿਹਾ, ਸਾਰੇ ਸਾਰੇ ਖਤਮ ਆ ਇਹਨਾਂ ਦੇ ਬਾਈ। ਜੇ ਕੋਈ ਮੇਰਾ ਵੀਰ ਭਾਈ ਇਹਨਾਂ ਦੀ ਬਾਂਹ ਫੜਦਾ ਫੜ ਸਕਦਾ। ਅੱਜ ਦੇ ਟਾਈਮ ਬਾਈ ਸਾਨੂੰ ਇਹਨਾਂ ਨੂੰ ਸਾਰਿਆਂ ਨੂੰ ਤੁਹਾਡੀ ਲੋੜ ਆ ਯਾਰ, ਕਿਉਂਕਿ ਇਦੂ ਬਾਅਦ 'ਚ ਕੋਈ ਹੱਲ ਨਹੀਂ, ਕੋਈ ਆਸਰਾ ਨਹੀਂ, ਸਾਰਾ ਕੁਝ ਖਤਮ ਆ ਬਾਈ ਸਾਡਾ। ਆਹ ਨਿਗਾਹ ਮਾਰ ਲਓ ਬਾਈ, ਇਹ ਪੰਜਾਹ ਕਿੱਲਿਆਂ ਦੇ ਲਵੇ ਲਾਉਣੇ ਬਹਾਨਾ ਸਾਰਾ। ਹਜੇ ਵੀ ਐ ਮੰਨ ਲਓ ਬਾਈ ਗੋਡੇ ਗੋਡੇ ਪਾਣੀ ਖੜਾ ਇੱਥੇ, ਇੰਨਾ ਇੰਨਾ ਪਾਣੀ ਸੀਗਾ। ਤੁਹਾਨੂੰ ਮੈਂ ਵੀਡੀਓ ਵਿੱਚ ਜੋੜ ਦੂੰ, ਜਿੱਦੇ ਪਾਣੀ ਆਇਆ ਉਹਦੇ ਇੰਨਾ ਇੰਨਾ ਪਾਣੀ ਸੀ ਇੱਥੇ, ਹਜੇ ਵੀ ਇੰਨਾ ਇੰਨਾ ਪਾਣੀ ਖੜਾ ਆ। ਜਮਾ ਸਾਰਾ ਕੁਝ ਖਤਮ ਕਰਤਾ ਪਾਣੀ ਨੇ, ਇੱਕ ਬੂਝਾ ਨਹੀਂ ਰਿਹਾ ਪੰਜਾਹ ਕਿੱਲਿਆਂ 'ਚ। ਪੱਟ ਕੇ ਦਿਖਾ ਦਈਏ ਵੀ ਹਰਾਗਾ। ਆਹ ਨਿਗਾਹ ਮਾਰ ਲਓ, ਸਾਰੇ ਬਾਈ ਪਾਣੀ ਪਾਣੀ ਆ। ਆਹ ਦੇਖ ਲਓ, ਆਹ ਸਾਰੇ ਇਹ ਪੰਜਾਹ ਕਿੱਲਿਆਂ ਦੀ ਬਰਬਾਦੀ ਹੋਈ ਆ ਬਾਈ। ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਸ਼ਹਿਰ ਸਾਨੂੰ ਤਪਾ ਪੈਂਦਾ, ਤਹਿਸੀਲ ਤਪਾ। ਤੇ ਵੀਰਾਂ ਆਪਣੇ ਜੇ ਕਿਸੇ ਕੋਲ ਹੈਗਾ ਕੋਈ ਬਾਂਹ ਫੜ ਲਓ ਇਹਨਾਂ ਦੀ ਯਾਰ, ਬਹੁਤ ਲੋੜ ਆ ਇਹਨਾਂ ਨੂੰ ਤੁਹਾਡੀ ਭਰਾ ਬਣ ਕੇ। ਧੰਨਵਾਦ।